ਛੇੜਦੀ ਛੇੜਦੀ ਹੁਣ ਹੋ ਗਈ ਚੁੱਪ। ਜਿੰਨਾ ਤੇਜ਼ ਹੋ ਜਾਊਗਾ ਉਨੀ ਤੇਜ਼ ਹੋ ਜਾਂਦੀ ਹੈ। ਭਾਗੀ। ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ।
ਭਰਨੇ ਹੋਣ ਗਿਆ ਭਰਾਉਣ ਕਣਕ ਕੱਲ੍ਹ ਵਾਲੀ, ਹਨੇਰਾ ਹੋ ਗਿਆ, ਰਾਤ ਕਾਢਤੀ, ਕਹਿੰਦਾ ਹੁਣੀ ਆ ਜਾ। ਇਹ ਕਹਿੰਦਾ ਹੁਣ ਹਨੇਰਾ ਹੋ ਗਿਆ, ਕਹਿੰਦਾ ਕੰਡ ਲੜਦੀ ਖੜੀ ਨਾ ਹੁਣੇ ਇਹਨੂੰ ਨੌ ਵੱਜਣੇ, ਕਹਿੰਦਾ ਵੀ ਨੌ ਵੱਜੂਗੇ ਤਾਂ ਆ ਗਿਆ ਠੰਡੇ ਪਤਾ ਵਧੀਆ ਤੇ ਗੱਗੇ ਰਾਤ ਨੂੰ ਹੈ।
ਬਹੁਤ ਵਧੀਆ, ਬਹੁਤ ਵਧੀਆ। ਹੰਡ ਰਾਤ ਨੂੰ ਦਾ ਕੰਮ ਦਿਨ ਨਾਲ ਚੰਗਾ।
ਉਹੀ ਗੱਲ ਹੈ। ਮੈਂ ਕਿਹਾ ਸਵੇਰੇ ਭਰਾਈ ਸੱਜ ਰਹੀ, ਉਹਨੇ ਕਿਹਾ ਵੀ ਕਹਿੰਦਾ ਆ ਜਾ ਹੁਣ ਭਰਾ ਦਾ ਸੱਜ ਰਹੀ, ਕਹਿੰਦਾ ਹੁਣ ਮੈਂ ਸਪਰੇਅ ਕਰਨੀ ਗੰਨੇ ਨੂੰ। ਹੁਣ ਫੇਰ ਕਹਿੰਦਾ ਚਾਰ ਵਜੇ ਆਈ ਜਾਈ ਨੇ ਫੋਨ ਕਰਿਆ ਦੁਬਾਰਾ, ਕਹਿੰਦਾ ਸੱਤ ਅੱਠ ਟਰੇਲੇ ਖੜੇ ਹਲੇ, ਬਾਕੀ ਨੂੰ ਪੱਖਾ ਲੱਗਿਆ ਪਿਆ।
ਹੂੰ। ਹੁਣ ਤੇ ਤਾਂ ਫਿਰ ਉਹੀ ਰਾਤ ਵਾਲੀ ਕੰਮ ਹੈ, ਹੁਣ ਤਾਂ ਹਨੇਰਾ ਹਨੇਰਾ ਹੋਣੀ ਹੋਣਾ।
ਹੁਣ ਵੀ ਇਹਨੂੰ ਰਾਤ ਹੋ ਜਾਣੀ ਦੇਖੀ ਤੂੰ। ਇਹ ਤਾਂ ਕਹਿੰਦਾ ਕਹਿੰਦਾ ਹੁਣ ਭਰ ਜਣੀ ਹੈਂ।
ਜੇ ਰਾਤ ਚਲੇ ਜਾਂਦਾ ਫਿਰ ਛੇਤੀ ਮੁੜ ਜਾਂਦਾ, ਜੇ ਰਾਤ ਚਲੇ ਜਾਂਦਾ ਚਾਹੇ ਦਸ ਵਜੇ, ਚਾਹੇ ਚਾਹੇ ਦਸ ਵੱਜ ਜਾਂਦੇ।
ਰਾਤ ਤਾਂ ਰਾਤ ਨੂੰ ਤਾਂ ਰਾਤ ਨੂੰ ਭਰੇ ਜਾਣੀ ਸੀ ਉਹ ਦਸ ਵੱਜ ਜਾਂਦੇ ਜਾਂ ਗਿਆਰਾਂ ਵੱਜ ਜਾਂਦੇ।
ਹਾਂ, ਸਭ ਕੁਛ ਛੇਤੀ ਭਰਦੀ ਹੈ।
ਹੋਰ
ਦਸ ਵਜੇ ਆਂਦਾ, ਘੰਟਾ ਦੋ ਘੰਟੇ ਤੇ ਟਰਾਲੀ ਭਰ ਆਉਣੀ ਦੀ, ਇੱਕ ਦੋ ਵਜੇ ਘਰਾਂ।
ਹਾਂ
ਹੁਣ ਤਾਂ ਸਭ ਦਿਨ ਮਾ ਸਭ ਚਲੇ ਜਾਂਦੇ ਆ ਨਾ।
ਤੇ ਵੀਹ ਪੰਪ ਸਪਰੇਅ ਦੇ ਲਾ ਕੇ ਆਏ, ਕਹਿੰਦਾ ਸਪਰੇਅ ਕਰ ਲਾ ਕੇ ਜਾਊਂਗਾ। ਜਾਨੂੰ ਤੁਰਿਆ ਉਰੇ ਤੇ ਕਹਿੰਦਾ ਅੱਠ ਨੌ ਟਰੇਲੇ ਖੜੇ ਆ, ਕਹਿੰਦਾ ਬੜੇ, ਕਹਿੰਦਾ ਚਾਰ ਤਾਂ ਉਈਓ ਵੱਜਣੇ ਭਰਨੇ ਨੂੰ, ਤੇ ਵੱਜਣੀ ਤੇ ਚਾਰ। ਇਹਦਾ ਪਤਾ ਕਹਿੰਦਾ ਚਾਰ ਵਜੇ ਆਈ। ਬਿੰਦਰ ਵੀ ਹੁਣੀ ਗਿਆ, ਉਹ ਵੀ ਹੁਣੀ ਗਿਆ ਦੇ ਕੇ। ਫਿਰ ਮੈਂ ਕਿਹਾ ਦੇਖ ਲਾ ਹੁਣ ਸਪਰੇਅ ਸ਼ਾਮ ਨੂੰ ਕਰ ਦਿੱਤੀ, ਅੱਜ ਹੁਣ ਰਹਿ ਗਈ ਕੰਮ ਰਹਿਣੀ ਉਹਦੀ। ਹੁਣ ਜੇ ਰਾਤ ਭਰਾਇਆ ਹੁੰਦਾ ਤਾਂ ਸਪਰੇਅ ਹੁਣ ਵੀ ਹੋ ਗਈ ਤੀ।
ਹੂੰ
ਠੀਕ ਹੈ, ਕਣਕ ਦੇ ਢੋਰ ਭਰਨੇ ਆ, ਉਹਦਾ ਟਾਈਮ ਨਹੀਂ ਲੱਗਦਾ ਢੋਰ ਭਰਨਾ ਕਣਕ ਦਾ। ਅੱਜ ਦੇਖਦੇ ਆ ਉਹਨੂੰ ਵੀ ਭਰਦੇ ਸਾਜਰੇ ਮੁੜਿਆ ਆਵੇ, ਉਹਨੂੰ ਵੀ ਭਰ ਦਈਏ।
ਹੂੰ
ਗਰਾਹੀ ਵਾਲਿਆਂ ਨੇ ਟੋਟੇ ਭਰਨੇ, ਉਹ ਵੀ ਭਰ ਕੇ ਰੱਖ ਦਈਏ ਗੁਰਦੁਆਰਿਆਂ ਨੂੰ,
ਹੂੰ
ਨਿਬੜੂਗਾ ਕੰਮ ਫਿਰ। ਹੁਣ ਪਾਣੀ ਧਾਣੀ ਸਾਰਾ ਗੰਨਿਆਂ ਨੂੰ ਚੱਲਦਾ ਮਿੱਤਰਾ। ਲਾਈਟ ਸੋਹਣੀ ਆਉਂਦੀ, ਰਾਤ ਨੂੰ ਦੋ ਕੁ ਵਜੇ ਆ ਜਾਂਦੀ ਹੈ। ਮੰਨ ਕੇ ਚੱਲ ਡੇਢ ਕਿੱਲੇ ਨੂੰ ਹੱਥ ਮਾਰ ਦਿੰਦੀ ਮੋਟਰ, ਡੇਢ ਕਿੱਲਾ
ਹੂੰ ਹੂੰ
ਨੌ ਵਜੇ ਭੱਜ ਜਾਂਦੀ ਪੂਰੀ ਸਵੇਰੇ ਸੁਬਾਹ ਸਾਜਰੇ, ਰਾਤ ਨੂੰ ਦੋ ਕੁ ਵਜੇ ਆਉਂਦੀ ਹੈ।
ਹੁਣ ਤਾਂ ਕਣਕ ਵੱਢ ਹੋ ਗਈ ਤਕਰੀਬਨ ਸਭ ਦੀ, ਕਿਸੇ ਦੀ ਉਹ ਰਹਿੰਦੀ ਆ।
ਉਹਨਾਂ
ਬੂਟੇ ਵਾਟੇ ਮੈਂ ਕੁਛ ਕਹਿ ਲਾ ਤੂੰ, ਕੱਢਣੇ ਨੂੰ ਬੂਟਿਆਂ ਮੈਂ ਹੀ ਐ ਭਈਆ ਬਥੇਰਾ ਤਾਂ ਇੱਥੋਂ ਬੂਟਿਆਂ ਮੈਂ ਵੀ ਬੂਟਿਆਂ ਮੈਂ ਵੀ ਚੱਕਤੀ ਚੱਕਤੀ ਬੂਟਿਆਂ ਮੈਂ ਵੀ ਛੱਡੀ ਨਹੀਂ ਹੈਗੀ।
ਕੱਢਣ ਨੂੰ ਰਹਿ ਗਈ ਮਾੜੀ ਮੋਟੀ ਬਸ। ਹਾਂ, ਮਾਰੋ ਮਾਰ ਜਾਂਦਾ, ਉਹ ਮਾਰੋ ਮਾਰ ਚੱਲਦਾ ਜੀ।
ਕਹਿ ਗੱਲ ਚੱਲੀ ਜਾਂਦਾ ਕੰਮ। ਆ ਦਿਨ ਸੋਹਣੇ ਲੱਗੇ ਹੁਣ ਆ ਪਾਸ਼ੇ ਬਾਜੀ ਨੇ ਖੜਕਾ ਕੇ ਮਾਰੀਆਂ ਕਣਕਾਂ।
ਹੂੰ,
ਬਸ ਤੂੜੀ ਬਥੇਰੀ ਪਈ ਹੈ ਜਾਂ ਬਣਨੇ ਨੂੰ।
ਤੂੜੀ ਆ ਬਈ ਆ, ਤੂੜੀ ਦਾ ਕੰਮ ਘੱਟ ਚੱਲਿਆ ਅੱਜ।
ਹੂੰ ਕੱਲ ਕਾਲੇ ਨੇ ਕਰੀ ਆ ਟਰੈਕਟਰ ਮਸ਼ੀਨ, ਪਤਾ ਨਹੀਂ ਬਣਾਉਂਦਾ ਅੱਜ ਹੈ।
ਹੂੰ, ਕਹਿੰਦਾ ਭਈਏ ਨਹੀਂ ਵਾ ਕਹਿੰਦਾ ਮੇਰੇ ਕੋਲ। ਕਾਲਾ ਕਹਿੰਦਾ ਭਈਏ ਨਹੀਂ ਹੈਗੇ ਮੇਰੇ ਕੋਲ, ਭਈਆਂ ਦੇ ਬਿਨਾਂ ਥੋੜ੍ਹੀ ਚੱਲਦਾ ਕੰਮ ਯਾਰ।
ਭਈਏ ਦਾ ਚਾਹੀਦੇ ਆ ਅੰਦਰ ਪਾਉਣੇ ਨੂੰ।
ਭਈਆ ਦੇ ਬਿਨਾਂ ਥੋੜ੍ਹੀ ਹੁਣ ਕੱਲਾ ਕੱਲਾ ਬੰਦਾ ਕਿੱਥੇ ਭਈਆ ਕਰੂਗਾ?
ਹੂੰ ਭਈਏ ਤਾਂ ਚਾਹੀਦੇ ਆ, ਭਈਆ ਬਗੈਰ ਗੱਡੀ ਨਹੀਂ ਰੁੱਟਦੀ ਹੈਗੀ।
ਭਈਆ ਤਾਂ ਚਾਹੀਦਾ ਹੀ ਬਾਈ ਅੰਦਰ ਪਾਉਣੇ।
ਜੇ ਭਈਏ ਅੰਦਰ ਪਾਉਣੇ ਵਾਲੇ ਹੋਣ ਫੇਰ ਵਧੀਆ ਕੰਮ ਹੈ, ਹੈਨਾ।
ਹਾਂ,
ਕਹਿ ਲਈ ਗੱਲ ਮੈਂ ਟਰੇਲੀ ਸਾਡੀ ਕਰ। ਹਾਂ ਬੋਲਦੀ ਐ ਇੱਧਰੇ ਬੋਲਦੀ ਕਿਧਰੇ ਮਸ਼ੀਨ ਐ ਲੱਖ ਕੇ ਬੋਲ ਹੈ।
ਆ ਲੱਗੀ ਵੀ ਇੱਥੇ ਤੇ ਜੱਗੇ ਬਾਹਮਣ ਦੇ।
ਆਹ ਉਹ ਬਕਾਇਆ ਮੈਂ ਚੱਲਦੀ ਹੋਣੀ।
ਹਾਂ, ਹੁਣੀ ਗਏ ਹਲੇ ਮੂੰਹ ਨੀ ਮੇਰੇ।
ਵਾਹ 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 ਠੀਕ ਆ। ਬਕਾਇਆ ਮੈਂ ਵੱਢ ਰਹਿੰਦੀ ਦੀਦੀ, ਬਕਾਇਆ ਮੈਂ ਵੱਢਦੇ ਹੋਣੇ ਆ, ਬਕਾਇਆ ਮੈਂ ਚੱਲਦੀ ਆ ਫਿਰ। ਹੁਣ ਬੂਟਾਂ ਵਾਲੀ ਤੁਰ ਨਿਕਲ ਗਈ ਕਣਕ, ਅਗਲੇ ਨੇ ਹੁਣ ਬੂਟੇ ਨੂੰ ਪਾਣੀ ਲਾਉਣਾ।
ਹੂੰ ਹੂੰ
ਹੁਣ ਦਿਨ ਬ ਦਿਨ ਠੰਡੀ ਹਵਾ ਆਉਣੀ ਦੇਖੀ ਤੂੰ
ਉਹ ਠੰਡੀ ਹਵਾ ਲੱਗਦੀ ਉਰੇ, ਸਕੂਨ ਆਦੇ ਪਿਆ ਨੂੰ।
ਹੈ, ਉਰੇ ਠੰਡੀ ਹਵਾ ਤਾਂ ਲੱਗਣੀ ਹੋਈ ਯਾਰ। ਹੁਣ ਇੱਥੇ ਤੇਰਾ ਬਰਸੀਨ ਨੂੰ ਪਾਣੀ ਲੱਗੇ ਵਾ ਦੇਖ ਤੇਰੇ ਲਾੜ ਜਿੱਦਣ ਆਹ ਹੁਣ ਤੇਰੇ ਆਹ ਦਰਖਤਾਂ ਨੂੰ ਕਣਕਾਂ ਕੁਣਕਾਂ ਚੱਕ ਹੋ ਗਈਆਂ, ਬੂਟਾ ਸਾਰੀ ਤੂੜੀ ਤਾੜੀ ਜੀ, ਬੂਟੇ ਨੂੰ ਪਾਣੀ ਚੱਲਣਾ ਹੀ ਚੱਲਣਾ, ਫੇਰ ਠੰਡੀ ਹਵਾ ਹੀ ਆਉਣੀ ਹੈ।
ਦਸ ਦਾ ਹੀ ਫਰਕ ਆ। ਹੂੰ, ਨਾ ਦੇ ਹੈ ਹਵਾ ਕਰਾਂ ਲੱਗਦੀ ਇਹ ਜੀ ਅੰਦਰ ਪਏ ਥੋੜੇ ਉਰੇ ਨਜ਼ਾਰੇ ਵਾਲਾ ਕੰਮ।
ਹੈ ਲੈ ਤੇ ਠੰਡੀ ਆਉਂਦੀ ਹੈ। ਹੋਰ ਹਾਂ ਲੈ ਚਲ ਪੱਟ ਲਿਆ ਤਾਂ
ਹਾਂ, ਪੱਟ ਲਿਆ।
ਹੋ ਗਿਆ ਸੋਹਣਾ।
ਉਹ ਘਰ ਜੋਗੀ ਲਾਇਆ ਵਾ ਤਾਂ
ਅੱਛਾ
ਹੋਰ ਤਾਂ ਬਥੇਰਾ ਗਿਆ, ਜਿਹੜੇ ਹਿਸਾਬ ਨਾਲ ਲਾਇਆ ਤਾਂ ਉਹ ਸਾਰਾ ਬਹੁਤ ਹੋ ਗਿਆ।
ਹਾਂ
ਲਾਇਆ ਘੱਟ ਦਾ।
ਥੋੜਾ ਹੀ ਲਾਇਆ ਪਤਾ ਨਾ।
ਹਾਂ, ਘਰ ਜੋਗੀ ਤਾਂ
ਬਹੁਤ ਠੀਕ ਹੈ। ਉਹ ਐਂ ਤਾਂ ਹੁਣ ਜਿਹਦਾ ਵੇਚਣਾ ਹੈ ਫਿਰ ਕਿੱਲਾ ਖੰਡ ਦੁਹਾੜ ਖੰਡ ਹੋਵੇ
ਫਿਰ ਤਾਂ ਕਿੱਲਾ ਖੰਡ ਚਾਹੀਦਾ ਜੇ ਵੇਚਣਾ ਭਾਈ।
ਵੇਚਣਾ ਹੈ, ਨਹੀਂ ਫਿਰ ਆਪਣੇ ਘਰ ਜੋ ਕੋਈ ਗਿਆਰਾਂ ਬਥੇਰਾ।
ਰੇਟ ਠੀਕ ਤਾਂ ਹੈ ਪਰ ਪਿਆਜ਼ ਪੂਜ ਦਾ ਰੇਟ ਵੀ ਠੀਕ ਤਾਂ ਹੈ, ਪਰ ਜੇ ਲਾਇਆ ਹੁੰਦਾ ਕਿੱਲਾ ਖੰਡ ਫਿਰ ਮੌਜ ਦੀ।
ਹੂੰ ਇਹਨੂੰ ਕਿਹਾ ਵੀ ਨੂੰ ਮੈਂ ਕਿਹਾ ਪਿਆਜ਼ ਦਾ ਟੋਟਾ ਚੱਕ ਲਈ, ਇੱਥੇ ਮਹਿੰਗਾ ਦਿੰਦੇ ਯਾਰ ਫੇਰੀ ਵਾਲੇ।
ਉਹ ਤਾਂ ਦੇਣੀ ਹੈ ਰੇਟ ਇਹ ਉਹ ਰੇਟ ਚੰਗਾ ਨਾ।
ਮੈਂ ਕਿਹਾ ਉੱਥੇ ਦੇ ਮੰਡੀ ਮੈਂ ਤਾਂ ਚੱਕ ਲਿਆ, ਉੱਥੇ ਟੋਟਾ ਲੋਆਂ ਚੱਕ ਲਿਆ, ਮੈਂ ਇੱਕ ਇੱਕ ਇਕੱਠੇ ਚੱਕ ਲਿਆ, ਬਾਕੀ ਫੇਰ ਦੇਖ ਲੂੰਗੇ ਯਾਰ ਨੂੰ ਜਗਦੀਪ ਭਰਾ ਦੇ ਪੱਠ ਹੋਣੇ ਪੰਮੇ ਨਾਲੇ, ਠੀਕ ਨੀ?
ਹਾਂ, ਰੇਟ ਬਹੁਤ ਚੰਗਾ ਹੈ ਪਿਆਜ਼ ਦਾ।
ਹਾਂ
ਕਿੱਲਾ ਖੰਡ ਜੇ ਲਾਇਆ ਹੁੰਦਾ ਨਾ, ਕਣਕ ਕੁਣਕ ਕਿੱਥੇ ਕਰਨੀ ਰੀਸ ਉਹਦੀ।
ਉਹ ਬਾਈ ਲਾਏ ਤਾਂ ਥੇ ਵੀ ਲੋਟਾਏ ਦੀ ਕੰਮ ਹੈ ਉਹ।
ਹਾਂ, ਉਹ ਲੋਟਾਈ ਦੀ ਕੰਮ ਸਾਰਾ ਕੰਮ ਲੋਟ ਲੋਟਾਈ ਦਾ ਹੀ ਆ।
ਹਾਂ ਲੋਟਾਈ ਦੀ ਕੰਮ ਹੈ। ਹੁਣ ਆਹ ਕਣਕਾਂ ਦਾ ਇੱਥੋਂ ਝਾੜ ਵਧੀਆ ਰਿਹਾ ਕਹਾਂ ਹੈ,
ਜੇ ਕਣਕ ਲੋਟ ਨਾ ਆਉਂਦੀ ਫਿਰ ਕਣਕ ਵੀ ਖਰਾਬ ਹੋਣੀ ਸੀ। ਉਹ ਜੇ ਕਣਕ ਲੋਟ ਨਾ ਆਉਂਦੀ, ਕਣਕ ਵੀ ਖਰਾਬ ਹੋਣੀ ਸੀ।
ਉਹੀ ਤੁਹਾਨੂੰ ਦੱਸਦਾ ਮੈਂ ਜਿਹੜੇ ਹਿਸਾਬ ਨਾਲ ਗਰਮੀ ਪਈ ਤੀ, ਪਤਾ ਨਹੀਂ ਕਿਆ ਮਹਾਰਾਜ ਨੇ ਦੇਖ ਲਿਆ ਕਿਆ ਲੋਟ ਕਰਿਆ ਕੰਮ ਹੈ।
ਹੂੰ,
ਸਭ ਪਾਸੇ ਝਾੜ ਵਧੀਆ ਇੱਥੋਂ, ਐ ਨਹੀਂ ਵੀ ਇੱਕ ਪਾਸੇ ਝਾੜ ਵਧੀਆ, ਸਭ ਪਾਸੇ ਠੀਕ ਹੈ।
ਹੋਰ ਕੀ। ਹੂੰ
ਠੀਕ ਹੈ, ਘਰ ਪੂਰੇ ਹੋ ਗਏ ਹੈ ਕਿ ਨਹੀਂ?
ਹੂੰ, ਵਾਲੀ ਨਾ ਆਵੇ ਕੋਈ,
ਹਾਂ
ਡਰ ਲੱਗਦਾ ਜੇ ਝਾੜ ਤੇ ਇੰਨੇ ਝਾੜ ਤੇ ਵੀ।
ਹੌਲੀ ਦਾ ਮੇਰੀ ਗੱਲ, ਹੌਲੀ ਦਾ ਕੋਈ ਪਤਾ ਨਹੀਂ ਹੈਗਾ ਵੀ ਕਿਆ ਹੋਣੀ ਹੈ। ਹੋ ਹਾਲਾਤ ਮਾੜੇ ਹੀ ਆ ਸਾਲੇ, ਰੇਹ ਦੇਸ਼ ਮਾ ਲੜਾਈ, ਰੇਹ ਮਾ ਝਗੜਾ ਹੈ।
ਹੂੰ ਆ ਉਹਦੇ ਵੀ ਤਾਂ ਅਟੈਕ ਆ ਦੇਖ ਲੈ, ਪਹਿਲਗਾਮ ਅਟੈਕ ਦੇਖ ਲੈ, ਕੁਛ ਨਹੀਂ ਸਮਝ ਲੱਗਦੀ ਬਾਈ।
ਆਹ ਪਤਾ ਉਹੀ ਦੱਸਦਾ ਤੈਨੂੰ ਮੈਂ। ਆ ਕੋਈ ਸਮਝ ਨਹੀਂ ਲੱਗਦੀ ਹੈਗੀ।
ਇੱਕ ਤਾਂ ਯਾਰ ਨਿਊਜ਼ ਮਾ ਸੱਚ ਨਹੀਂ ਦਿਖਾਉਂਦੇ ਹੈਗੇ, ਨਿਊਜ਼ ਚੈਨਲਾਂ ਪਰ ਸੱਚ ਨਹੀਂ ਦੱਸਦੇ ਕਿਆ ਹੋਇਆ ਕਿਆ ਨਾ ਕਿਵੇਂ ਹੋਇਆ।
ਹੈ। ਹਾਂ ਹਾਂ
ਅੱਧੇ ਚ ਵੀਡੀਓ ਆਈ ਜਾਂਦੀ ਆ ਬਈ ਜਿਹੜੇ ਉਹ ਮਾਰੇ ਆ, ਉਹ ਡਾਂਸ ਜਿਹਾ ਕਰ ਦਿਖਾਉਂਦੇ ਆ ਵੀ ਇਹ ਲੋਕ ਮਾਰਤੇ।
ਹਾਂ ਹਾਂ
ਅੱਜ ਉਹਨਾਂ ਦਾ ਬਿਆਨ ਆਇਆ, ਕਹਿੰਦੇ ਇੱਥੇ ਬਾਈ ਜੂੰਦੇ ਬੈਠੇ ਆ
ਹੈ
ਜਿਹੜੇ ਉੱਥੇ ਉਹ ਕਰੇ ਹੋਏ ਆ, ਗੋਲੀ ਵੱਜੀ ਜਿਹਦੇ ਯਾਰ ਉਹਦੀ ਕੋਈ ਜੇ ਪਹਿਲਾਂ ਵੀਹ ਮਿੰਟ ਪਹਿਲਾਂ ਕਹਿੰਦੇ ਵੀ ਡਾਂਸ ਕਰ ਡਾਂਸ ਕਰਦੇ ਉੱਥੇ ਵੀ ਇਹਨਾਂ ਦੇ ਇਹਨਾਂ ਦੇ ਗੋਲੀ ਵੱਜੀ ਆ।
ਹਾਂ ਹਾਂ ਹਾਂ
ਉਹਦੇ ਬਾਅਦ ਮੈਂ ਕੱਲ ਵੀਡੀਓ ਦੇਖੀ, ਉਹਨਾਂ ਦਾ ਬਿਆਨ ਆਇਆ ਵਾ, ਕਹਿੰਦੇ ਬਾਈ ਇਸ ਇਸ ਤਾਂ ਕਹਿੰਦਾ ਜੀ ਜਿਉਂਦੇ ਆ, ਸਾਨੂੰ ਕਦੇ ਮਾਰੀ ਜਾਂਦੇ।
ਹਾਂ ਹਾਂ ਹਾਂ
ਹੁਣ ਪਤਾ ਨਹੀਂ ਕਿਆ ਕਿਆ ਹੈ ਕਿ ਕਿਆ ਹੈ ਕਿਆ ਨਹੀਂ।
ਨਹੀਂ ਗੋਲੀ ਚੱਲੀ ਇੱਥੇ
ਹੋਰ ਗੋਲੀ ਤੇ ਚੱਲੀ ਆ, ਕਿਤੇ ਹੋਰ ਦੀ ਵੀਡੀਓ ਪਾਈ ਜਾਂਦੇ ਆ, ਕੋਈ ਹੋਰ ਉੱਥੇ ਗਿਆ ਵਾ ਹੋਣਾ, ਉਹਦੀ ਵੀਡੀਓ ਚ ਚੱਕ ਕੇ ਪਾ ਦਿਖਾਤੀ।
ਦੇਖਿਆ ਉਹ ਸੋਸ਼ਲ ਮੀਡੀਆ ਨਾ ਕੁਛ ਤੋਂ ਕੁਛ ਬਣਾਉਂਦਾ ਇਹ, ਸੱਚਾਈ ਦੱਸਣੀ ਚਾਹੀਦੀ ਹੈ।
ਹਾਂ, ਉਹ ਖਬਰਾਂ ਵਾਲੇ ਕਿਹੜੇ ਦੱਸਦੇ ਨਹੀਂ ਕਿ ਬੰਦੇ ਨੂੰ ਖਬਰਾਂ ਭਰੋਸਾ ਹੁੰਦਾ।
ਹਾਂ, ਦੂਏ ਹੋਰੇ ਹੋਰ ਕੋਈ ਬਣਾ ਕੇ ਭੇਜੀ ਜਾਂਦੇ, ਹੋਰੇ ਕੋਈ ਬਣਾ ਕੇ ਭੇਜੀ ਜਾਂਦੇ ਆ।
ਹੋਰ ਕੋਈ ਹਿੰਦੂ ਹਿੰਦੂ ਮੁਸਲਮਾਨ ਕਰੀ ਜਾਂਦੇ ਆ।
ਨਹੀਂ ਖਬਰਾਂ ਮੈਂ ਸੱਚ ਮੰਨਦਾ ਹੁੰਦਾ ਬੰਦਾ।
ਬੰਦਾ ਤੁਸੀਂ ਸੱਚ ਦੱਸੋ ਭਾਈ ਵੀ ਆਹ ਕੰਮ ਹੋਇਆ, ਅਟੈਕ ਹੋਇਆ, ਇੰਨੇ ਇੰਨੇ ਮਤਲਬ ਹੋ ਗਿਆ, ਇੰਨੇ ਬੰਦੇ ਮਰੇ ਆ, ਕਿਹਨੇ ਨੇ ਅਟੈਕ ਕਰਿਆ, ਡਿਟੇਲ ਐਂ ਦੱਸੋ ਵੀ ਤੁਹਾਡਾ ਕੰਮ ਇਹ ਹੁੰਦੀ ਖਬਰ।
ਹਾਂ, ਇੰਨੇ ਬੰਦੇ ਮਰ ਗਏ। ਹਾਂ
ਐਂ ਥੋੜੀ ਆ ਵੀ ਹਿੰਦੂਆਂ ਪਰ ਗੋਲੀ ਚੱਲੀ, ਮੁਸਲਮਾਨਾਂ ਨੇ ਚਲਾਈ, ਹਿੰਦੂ ਧਰਮ ਪੁੱਛ ਕੇ ਚਲਾਈ ਆ, ਅਲਮ ਕਲਮ ਬਹੁਤ ਕੁਝ ਕਰੀ ਜਾਂਦੇ।
ਹਾਂ, ਕਿਆ ਪਤਾ ਹੈ।
ਪਾੜ ਪਾਉ ਵਾਲੀ ਆ
ਖਬਰਾਂ ਚੈਨਲ ਨੇ ਤਾਂ ਨਹੀਂ ਦੱਸਿਆ ਕੁਛ ਵੀ ਕਿਸੇ ਨੇ, ਖਬਰਾਂ ਵਾਲੇ ਚੈਨਲ ਨੇ ਸੱਚਾਈ।
ਯਾਰ, ਪਤਾ ਨਹੀਂ ਲੱਗਦਾ ਕਿਆ ਬੋਲੀ ਜਾਂਦੇ ਉਹ।
ਫੇਰ ਹੁਣ ਜਿਹੜਾ ਖਬਰਾਂ ਵਾਲਾ ਚੈਨਲ ਹੈ,
ਹੋਰੇ ਵਿੱਚ ਨੂੰ ਆਲੇ ਲੈ ਕੇ ਬਹਿ ਗਏ, ਕਿਹੜੀ ਹਾਈ ਵੀ ਆ ਉੱਥੇ ਤੇ,
ਉਹ ਜਿਹੜੀ ਸੋਸ਼ਲ ਮੀਡੀਆ ਇਹਨੇ ਤਾਂ ਕੁਛ ਤੋਂ ਕੁਛ ਬਣਾਈ ਜਾਣਾ, ਇਹਨੇ ਤਾਂ ਕੁੱਕੜ। ਜਿਹੜੀ ਮੰਨ ਕੇ ਚੱਲ ਖਬਰਾਂ ਵਾਲੇ ਚੈਨਲ ਆ, ਉਹ ਸੱਚਾਈ ਦਿਖਾ ਸਕਦੇ ਆ।
ਉਹ ਵੀ ਨਹੀਂ ਦੱਸਦੇ ਸਾਲੇ।
ਫੇਰ
ਹਲੇ ਸੋਸ਼ਲ ਮੀਡੀਆ ਫੇਰ ਸੱਚ ਦੱਸ ਦਿੰਦਾ, ਉਹਦਾ ਸਭ ਨਾਲੋਂ ਬੇਕਾਰ ਚੈਨਲ ਨਾ।
ਹੂੰ
ਹੁਣ ਦੱਸ ਐਡਾ ਅਟੈਕ ਹੋਇਆ, ਨਿਊਜ਼ ਵਾਲੇ ਕਹਿਣ ਲੱਗੇ ਵੀ ਜਿਹੜੀ ਉਹ ਆਈ ਵੀ ਆ ਨਹੀਂ ਪਾਕਿਸਤਾਨ ਤੇ ਵਿਆਹ ਹੋਇਆ ਵਾ ਇੰਡੀਆ 'ਚ, ਕਹਿੰਦੇ ਹੁਣ ਇਹ ਵੀ ਪਾਕਿਸਤਾਨ 'ਚ ਜਾਊਗੀ।
ਹੂੰ
ਦੱਸ ਵੀ ਤੂੰ ਜਿਹੜੀ ਕੰਮ ਆਪਣਾ ਉਹ ਕਰੋ ਤੁਸੀਂ, ਖਬਰ ਤੂੰ ਉਹਦੀ ਖਬਰ ਦੱਸ ਤੂੰ ਆਹ ਕੰਮ ਆ ਵੀ ਉਹ ਵੀ ਪੁਲਿਸ ਹੋ ਜਾਊਗੀ, ਦੱਸ ਵਾਪਸ ਜਾਊਗੀ ਪਾਕਿਸਤਾਨ।
ਹੂੰ ਉਹ ਕਰੋ। ਹਾਂ,
ਦੱਸ
ਉਹਲੇ ਉਹਲੇ ਤਾਂ ਕੁੱਕੜ ਬਣਾਈ ਜਾਣਾ।
ਜਿਹੜਾ ਆਪਣਾ ਕੰਮ ਆ ਤੁਸੀਂ ਉਹ ਕਰੋ, ਤੁਸੀਂ ਤੁਹਾਡਾ ਕੰਮ ਆ ਸੱਚ ਦੱਸਣਾ, ਸੱਚ ਸੱਚ ਦੱਸੋ ਭਾਈ।
ਇਹ ਤਾਂ ਉਹ ਕੰਮ ਹੈ, ਕਹੇ ਜਿਸ ਦਿਨ ਤਨ ਲੱਗਿਆ ਉਹੀ ਜਾਣਦਾ ਹੈ, ਜਿਹਦੇ ਮਰੇ ਉਹਨਾਂ ਨੂੰ ਪਤਾ ਹੈ,
ਦੁੱਖ ਤਾਂ ਹੁਣ ਜਿਹੜਾ ਜਿਹਦਾ ਨੁਕਸਾਨ ਹੋਇਆ ਭਾਈ ਉਹਨੇ ਉਹੀ ਜਾਣਦਾ, ਹੋਰ ਕਿਆ।
ਉਹਨਾਂ ਨੂੰ ਪਤਾ ਹੈ, ਹੈ ਕਿ ਨਹੀਂ?
ਇਹਨਾਂ ਵਾਸਤੇ ਤਾਂ ਕੰਟੈਂਟ ਆ ਨਿਊਜ਼ ਵਾਲਿਆਂ ਵਾਸਤੇ, ਰੋਜ਼ ਦੇਖੀ ਹੁਣ ਜਾਂ ਮਰਜੀ ਲਾ ਲਈ ਨਿਊਜ਼, ਇਹ ਕੋਈ ਚੱਲਣਾ।
ਹਾਂ, ਆਹੀ ਚੱਲੀ ਜਾਂਦਾ ਸਾਲਾ, ਆਹੀ ਚੱਲੀ ਜਾਂਦਾ, ਪਤਾ ਨਹੀਂ ਕਿਆ ਬਣਨਾ ਦੁਨੀਆ ਦਾ।
ਸੋਸ਼ਲ ਮੀਡੀਆ ਦੇਖੀ ਤੂੰ ਪੋਸਟਾਂ ਦੇਖੀ ਤੂੰ, ਹਿੰਦੂ ਹਿੰਦੂ ਮੁਸਲਮਾਨ ਦੀਆਂ ਪੋਸਟਾਂ ਚੱਚਾ ਚੱਲਦੀਆਂ।
ਹੂੰ
ਉਹ ਜਿਹੜਾ ਯਾਰ ਅੱਤਵਾਦੀ ਹੁੰਦਾ, ਅੱਤਵਾਦੀ ਕੋਈ ਧਰਮ ਥੋੜੀ ਆ।
ਆਤਮ ਵਿੱਚ
ਹੋ ਹਾਂ, ਕੋਈ ਵੀ ਸਕਦਾ ਸਕਦਾ
ਉਹ ਤਾਂ ਕੋਈ ਤਾਂ ਮੁਸਲਮਾਨ ਹੈ ਚਾਹੇ ਕੋਈ ਵੀ ਹੈ, ਕੁਛ ਵੀ ਕੋਈ ਵੀ ਹੋ ਸਕਦਾ।
ਅੱਤਵਾਦੀ ਨਾ ਧਰਮ ਦੇਖ ਕੇ ਮਾਰਨਾ ਹੁੰਦਾ, ਗੋਲੀ ਚਲਾਉਣੀ ਆ, ਆ ਟੈਰਰਿਸਟ ਆ ਉਹਦਾ, ਧਰਮ ਦੇ ਨਾਲ ਜੁੜੀ ਜਾਂਦੇ ਜੀ।
ਵਾਹ,
ਬਾਕੀ ਵੀ ਪਤਾ ਨਹੀਂ ਇੱਥੇ ਕਿਆ ਸੱਚ ਆ ਕਿਆ ਝੂਠ ਆ।
ਬਾਕੀ ਭਾਈ ਇਹਨਾਂ ਨਾਲ ਬੀਤੀ ਉਹਨਾਂ ਨੂੰ ਪਤਾ ਹੈ।
ਹਾਂ, ਜਿਹਨਾਂ ਨੂੰ ਬੀਤੀ ਨੂੰ ਪਤਾ, ਕਿਆ ਪਤਾ ਕਿਹਨੇ ਕਰਾਇਆ ਕਿਹਨੇ ਨਹੀਂ ਕਰਾਇਆ ਕੰਮ ਇਹ।
ਹੂੰ ਕੋਈ ਪਤਾ ਨਹੀਂ।
ਕਹਿਣਾ ਸੌਖਾ ਪੱਕਾ ਕਹਿਣਾ ਔਖਾ ਭਾਈ ਕੰਮ ਇਹਦਾ।
ਹੋਰ ਹੈ ਨਾ, ਹੈ ਵੀ ਔਖਾ ਸਾਲਾ ਹੈ ਕਿ ਨਹੀਂ?
ਹਾਂ,
ਹੋਇਆ ਜਿਹੜਾ ਹੋਇਆ ਮਾੜਾ ਹੋਇਆ ਮਾੜਾ ਇਹ।
ਮਾੜਾ ਹੀ ਯਾਰ, ਮਾੜਾ ਹੀ ਆ ਭਾਈ।
ਹਾਂ ਥੱਲੇ ਅੱਜ ਬੱਦਲ ਜੇ ਨਿਕਲਣ ਲੱਗੇ ਮੋਟੇ ਮੋਟੇ ਜਿਹੇ, ਪਤਾ ਨੀ ਪਾਸ਼ਾ ਨੇ ਪਾਇਆ ਪਾਸ਼ਬਾਜੀ ਨੇ ਕੱਢੇ ਆ ਹੈ।
ਇਹਦਾ ਤਾਂ ਡਰਾਉਂਦਾ ਹੀ ਹੁੰਦਾ, ਇਹ ਤਾਂ ਡਰਾਉਂਦੇ ਹੀ ਰਹਿੰਦੇ ਆ, ਕੋਈ ਚੱਕਰ ਨਹੀਂ ਹੈ।
ਹੁਣ ਤੂੜੀ ਨੂੰ ਕਹਿਣਾ ਹੁਣ ਬਣਾ ਲਓ ਫਟਾਫਟ।
ਹੁਣ ਤੂੜੀ ਚਕਾਉਣੀ ਨੇ ਸਭ ਕੁ, ਇੱਕ ਇੱਕ ਮੀਂਹ ਤਾਂ ਪੈਣੀ ਪੈਣਾ,
ਉਹ ਵਧੀਆ ਜਿਹੜੀ ਆ ਮੀਂਹ ਤੇ ਪਹਿਲਾਂ ਤੂੜੀ ਬਣ ਜਾਵੇ ਸਭ ਤੋਂ ਵਧੀਆ ਹੈ।
ਇੱਕ ਗੱਲ ਇੱਕ ਮੀਂਹ ਤਾਂ ਪੈਣੀ ਪੈਣਾ ਇੱਕ ਚ ਜਿਹੜਾ ਮੌਸਮ ਸਾਫ਼ ਹੁੰਦਾ।
ਜੇ ਮੀਂਹ ਪੈ ਗਿਆ ਫੇਰ ਤੂੜੀ ਨਹੀਂ ਬਣਦੀ, ਫੇਰ ਜੜ ਆਉਣ ਲੱਗ ਜਾਂਦੀ।
ਆਹੋ ਤਾਂ ਹੈਗਾ, ਪਰ ਮੀਂਹ ਤਾਂ ਹਰੇਕ ਸਾਲੇ ਪੈਂਦਾ, ਇੱਕ ਵਾਰ ਪੈਣੀ ਪੈਣਾ ਸਾਰੇ ਕੰਮ ਉਹਦੇ ਬਾਅਦ ਐਨ ਮੌਸਮ ਸਾਫ਼ ਹੋਣਾ।
ਹਾਂ ਇੱਕ ਸਾਲ ਕਾਲੇ ਵਾਲੀ ਲੇਟ ਹੋ ਗਈ ਤੂੜੀ ਬਣਾਉਣੇ ਨੂੰ, ਮੰਡ 'ਚ ਬਣਾਉਂਦਾ ਫ੍ਰੀ ਕਾਲ ਵਾਲੇ ਪਹਿਲਾਂ, ਪਰ ਫਿਰ ਲੇਟ ਹੋਇਆ ਪਾ ਕੰਮ, ਮੀਂਹ ਪੈ ਗਿਆ ਤਕੜਾ, ਖੇਤ ਬੱਤ ਵੀ ਆ ਗਏ, ਜਾਂ ਮਸ਼ੀਨ ਚੱਲਦੀ ਤੀ ਐ ਕਟਰ ਚੱਲਦਾ ਤਾਂ ਮੂਹਰੇ ਸਾਲਾ ਸਣੇ ਜੜ ਆਏ ਐਡਾ ਤਸਲੀ ਨਾਲ ਚਿੱਪ ਆ ਜਾਣਾ ਸਣੇ ਜੜ,
ਹੂੰ ਹੂੰ ਹਾਂ ਹਾਂ ਹਾਂ, ਉਹਦਾ ਫਿਰ ਧਰਤੀ ਪੋਲੀ ਹੁੰਦਾ ਹੀ ਹੁੰਦਾ ਹੀ ਹੈ ਪਤਾ ਤਾਪੇ ਨਹੀਂ ਆਉਂਦੀ ਮੁੜ ਕੇ, ਇਹ ਬਣਨੀ ਨੀ, ਔਖਾ ਕੰਮ ਆ ਇਹ।
ਜਦੇ ਗੂਲਾ ਲੱਗ ਜਾਣਾ ਮਸ਼ੀਨ ਨੂੰ, ਬਣੀ ਹੋਣੀ ਤੂੜੀ ਐ ਹਿਸਾਬ ਲਾ ਲਾ। ਹਾਂ ਹਾਂ ਬਣੀ ਹੋਣੀ ਤੂੜੀ, ਫਿਰ ਛੱਡੇ ਦਿੱਤੀ ਆਖਰ ਨੂੰ ਵੀ ਸਾਲੀ ਇਹ ਨਹੀਂ ਬਣਨੀ ਹੈਗੀ।
ਵਿੱਚੇ ਵਾਹੋ ਫਿਰ, ਵਿੱਚੇ ਵਾਹੋ।
ਐ ਮਸ਼ੀਨ ਤੋਂ ਨਹੀਂ ਜਦੇ ਗੂਲਾ ਲੱਗ ਜਾਣਾ ਸਾਲੀ ਨੂੰ ਸਣੇ ਮਿੱਟੀ ਚੜੇ ਆ ਜਾਂਦੀ ਸੀ ਗੱਲ ਇੱਕਣੀ ਤਸਲਾ ਜਾ ਪੋਲੀ ਹੋ ਜਾਂਦੀ ਧਰਤੀ ਧੋ ਧਰਤੀ ਪੋਲੀ ਕਾਤੇ ਹੈ, ਆਪਾਂ ਪਰਾਲੀ ਵਿੱਚ ਵਾਹੁੰਦੇ ਆ, ਸਮਝਿਆ?
ਹੂੰ
ਇਹ ਵਜ੍ਹਾ ਨਾਲ ਪੋਲੀ ਰਹਿੰਦੀ ਹੈ ਧਰਤੀ, ਮੀਂਹ ਪਏ ਤਾਂ ਊਂ ਪੋਲੀ ਹੋ ਜਾਂਦੀ ਹੈ।
ਹੂੰ
ਇਹ ਤਾਂ ਕੱਲ ਕੱਲ ਪਰਸੋਂ ਤਲਾਇਆ ਤਾਂ ਮੰਡਲਾ ਟਰੇਲਾ ਤਾਂ ਇਹ
ਆ ਗਿਆ ਜਾੜੀ ਕੀ ਕੀ ਦਾ ਕਿ ਨਹੀਂ ਘਟਿਆ ਕਿ ਵਧਿਆ?
ਉੱਥੇ ਉੱਥੇ ਆ ਗਿਆ ਬਾਈ ਬੂਈ ਦਾ।
ਬਾਈ ਦਾ ਆ ਗਿਆ ਆਹੋ ਠੀਕ, ਉਹਨਾਂ ਕਿਤਾ ਦਿਖਦਾ ਹੀ ਤਾਂ ਬਾਈਕ ਤੇ ਆਉਣਾ ਨਾ।
ਹਾਂ ਹਾਂ ਬਥੇਰਾ ਯਾਰ।
ਠੀਕ ਆ।
ਹਾਂ ਜੇ ਵੀਹ ਤੇ ਹੇਠਾਂ ਵਿੱਚ ਫਿਰ ਬੰਦਾ ਰਗੜ ਜਾਂਦਾ ਜੰਮੀ, ਇੱਥੇ ਜੇ ਪੂਰੇ ਹੋ ਜਾਂਦੇ ਕੰਮ ਆ ਕੇ ਬੰਦੇ ਦੇ ਥੋੜੀ ਜਿਹੀ, ਹੈਨਾ।
ਹੂੰ ਹੂੰ। ਠੀਕ ਆ, ਵਧੀਆ, ਸਭ ਦਾ ਹੀ ਵਧੀਆ ਝਾੜ ਤਾਂ।
ਹਾਂ ਹੋਰ ਕੀ, ਠੀਕ ਹੈ। ਸੋ ਦਾਣਾ ਵੀ ਸਭ ਦਾ ਵਧੀਆ ਹੈ, ਜੀਰੀ ਕਣਕ ਦਾ ਦਾਣਾ ਕਿਸੇ ਦਾ ਮਾੜਾ ਨਹੀਂ ਹੈਗਾ, ਠੀਕ ਹੈ।
ਹੂੰ
ਚੀਨੀ ਦਾ ਰੇਟ ਮੈਂ ਪੁੱਛਿਆ ਅੱਜ, ਕਹਿੰਦਾ ਚੁਤਾਲੀ ਰੁਪਏ ਹੋਊਗੀ।
ਚੀਨੀ
ਹਾਂ ਕਹਿੰਦੇ ਜਿੱਦਣ ਦਾ ਮਿੱਲ ਖੜਿਆ ਰੁਪਈਆ ਹੋਰ ਵੱਧ ਗਈ।
ਵੱਧ ਗਈ ਹੋਣੀ, ਵੱਧ ਵੱਧ ਗਈ ਹੋਣੀ।
ਇਹ ਸਾਲੀ ਐਂ ਆ ਚੀਨੀ ਦੀ ਲਾਗਤ ਵੀ ਬਹੁਤ ਆ ਭਾਈ,
ਹਾਂ, ਇਹ ਤਾਂ ਗੰਨਾ ਹੀ ਬਹੁਤ ਆ, ਪ੍ਰੋਡਕਸ਼ਨ ਹੀ ਬਹੁਤ ਹੋਈ ਆ, ਫਿਰ ਵੀ ਰੇਟ ਵਧਾ ਦਿੱਤਾ।
ਦੇਖ ਲੈ ਤੂੰ ਵਧਣ ਉਹ ਮਿੱਲ ਖੜ ਗਿਆ ਤੇ ਵੱਧ ਗਿਆ ਬਸ।
ਹੋ ਸਕਦਾ।
ਪੰਤਾਲੀ ਰੁਪਏ ਤਾਂ ਅੱਗੇ ਵੀ ਹੋ ਲਈ ਇਹ, ਜਾਂ ਮਿੱਲ ਚੱਲੇ ਤੇ ਘਟ ਗਈ, ਹੁਣ ਪੰਤਾਲੀ ਛਿਆਲੀ ਸੰਤਾਲੀ ਵਜਾ ਕੇ ਖੜੂਗੀ ਹੌਲੀ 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 ਹੌਲੀ।
ਹੂੰ
ਤੇਰਾ ਹੁਣ ਮੰਨ ਕੇ ਚੱਲ ਤੂੰ ਬਿਸਕੁਟ ਪੈਂਦੀ ਕਾਹਦੇ, ਮੈਂ ਹਰੇਕ ਚੀਜ਼ ਮੈਂ ਤਾਂ ਪੈਂਦੀ ਬਿਸਕੁਟ ਉਹ ਟੌਫੀਆਂ ਉਹ ਕੁਝ, ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਮੈਂ ਨਹੀਂ ਪੈਂਦੀ ਜੀ। ਹੋ ਸਭ 'ਚ ਪੈਂਦੀ ਹੈ।
ਆਹੋ, ਸਭ ਚ ਪੈਂਦੀ ਆ, ਖਾਂਦੇ ਵੀ ਉਹ ਘਰਾਂ ਵੀ ਖਾਂਦੇ ਆ ਚਾਹ ਚੂਹ ਚ।
ਹਾਂ ਮੈਨੂੰ ਤੇਰਾ ਬੰਦਾ ਕਹਿੰਦਾ ਇੱਕ ਕਹਿੰਦਾ ਕਹਿੰਦਾ ਇੰਨੀ ਕਿੰਨੀ ਚੀਨੀ ਲੱਗਦੀ, ਕਹਿੰਦਾ ਸਾਲ ਦੀ ਕੁਆਂਟਲ ਲੱਗਦੀ ਮਸੀਂ।
ਲੈ
ਮੈਂ ਕਿਹਾ ਠੀਕ ਹੈ, ਕੁਆਂਟਲ ਕਿਤੇ ਕੁਆਂਟਲ ਦੋ ਬੰਦੇ ਖਾ ਲੈਂਦੇ ਹੋਣੇ ਜੇ ਦੋ ਬੰਦੇ ਜੀ ਦੋ ਜੀ ਹੋਣ ਸਾਲ ਦੀ, ਠੀਕ ਨੀ ਗੱਲ?
ਸਾਲ ਦੀ ਖਾ ਜਾਂਦੇ ਆ।
ਮੈਂ ਕਿਹਾ ਸਾਲੀ ਤਿੰਨ ਚਾਰ ਕੁਆਂਟਲ ਲੱਗ ਲੈਂਦੀ, ਚਾਰ ਕੁਆਂਟਲ ਲੱਗ ਲੈਂਦੀ ਆ ਚੀਨੀ।
ਕੰਮ ਕੁੰਮ ਜੋ ਭਈਏ ਭੂਈਏ ਲਾਉਣੇ ਵੱਲੋਂ ਗੱਲਾਂ।
ਭਈਏ ਉਹਦੇ ਭਈਆ ਲੱਗਦਾ ਦਸ ਵਜੇ ਚਾਹ ਪਾਣੀ ਅੱਧਾ ਕਿਲੋ ਚੀਨੀ ਪੈਂਦੀ ਸਾਲੀ।
ਹੁਣ ਜਦ ਯਾਰ ਗੰਨਾ ਵੱਢ ਹੁੰਦਾ, ਛਿੱਲ ਹੁੰਦਾ, ਚਾਹ ਜਾਂਦੀ ਡੋਲੀ ਭਾਵੇਂ ਚਾਹ ਜਾਂਦੀ ਆ।
ਹੋਰ ਆ ਹੋਰ ਆ
ਤਿੰਨ ਟਾਈਮ ਗਈ ਲੱਗਣੀ ਜਿੰਨੀ ਗਈ।
ਤਿੰਨ ਟਾਈਮ ਜਾਂਦੀ ਆ, ਤਿੰਨ ਟਾਈਮ ਲਾ ਲਾ ਤੂੰ, ਦੋ ਕਿਲੋ ਤਾਂ ਹੋ ਗਈ ਬੱਟ।
ਹਾਂ, ਦੋ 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 ਕਿਲੋ ਗਈ ਮਾਂ ਜਿੰਨੀ। ਹਾਂ
ਪਰ ਫਿਰ ਭਈਏ ਕਹਿੰਦੇ ਮਿੱਠਾ ਠੋਕ ਕੇ ਲਿਆਇਓ ਜੀ, ਇਹਨ ਚਾਹ ਪੱਤੀ ਯਾਰ ਮਿੱਠਾ ਦੁੱਧ ਪਾਇਓ ਨਾ ਪਾਇਓ, ਐਂ ਦੱਸਦੇ ਆ।
ਹਾਂ।
ਕਹਿੰਦੇ ਬੁੱਲਾ ਬੁੱਲ ਚੜੇ। ਚੀਨੀ ਤੇ ਲਿਆਕਤ ਬਹੁਤ ਹੈ ਬਾਈ,
ਲਿਆਕਤ ਲਾਗਤ।
ਲਾਗਤ
ਅੱਛਾ ਵੀ ਸ਼ਬਦ ਅੜਾਇਆ ਜਾਂਦਾ ਹੋਰੇ ਪਾਸੇ ਨੂੰ, ਲਿਆਕਤ ਤੇ ਲਾਗਤ ਨੂੰ ਲਿਆਕਤ ਤੇ ਦੱਸਤਾ।
ਹੂੰ ਲਾਗਤ ਲਾਗਤ। ਹਾਂ ਅੱਜ ਅੱਜ ਜਵੀ ਇਹਦੀ ਜਵੀ ਤਾਂ ਨਹੀਂ ਵੱਢ ਹੁੰਦੀ, ਇਹ ਤਾਂ ਹਰੀ ਹਰੀ ਜਾਂ ਪਈ ਹੈ ਜਮੀ ਸਾਹਿਬਜੋਤ ਵਾਲੀ।
ਤੂੰ ਆਪਣੀ ਦੱਸ ਕਿਆ ਬਣਿਆ ਤੇਰੀ ਤਾਂ।
ਮੇਰੀ ਤਾਂ ਫੁੱਲਣੀ ਪੈਣੀ ਕੱਲ ਨੂੰ, ਉਹ ਨਹੀਂ ਭਰੀਆਂ ਸੁੱਕਣੇ ਆਕਣਾ, ਭਰੀਆਂ ਪਾ ਦੀਆਂ, ਹੁਣ ਭਰੀਆਂ ਖੋਲਣੀਆਂ ਪੈਣੀਆਂ।
ਭਰੀਆਂ ਪਾਤੀ ਤੇ ਭਰੀਆਂ ਖੋਲਣੀਆਂ ਪੈਣੀਆਂ।
ਉਹ ਥਲ ਤਾਂ ਆਇਆ ਤਾਂ ਮੈਂ ਥੱਲੇ ਤੇ ਗੱਲ ਬਣੀ ਨਹੀਂ, ਹੁਣ ਛੁਬੜੇ ਖੋਲਣੇ ਪੈਣੇ ਉਹਦੇ।
ਨਹੀਂ ਖੋਲਣੀ।
ਜੇ ਛੁਬੜੇ ਖੋਲਤੇ ਤਾਂ ਇੱਕ ਦਿਨ ਮੈਂ ਸੁੱਕ ਜੂਗੀ, ਠੀਕ ਨਹੀਂ ਗੱਲ?
ਹੂੰ
ਪਰ ਇਹਦਾ ਹੈਗਾ ਪੈਂਤੀ ਚਾਲੀ, ਉਹ
ਆਹੋ
ਜਵੀ ਦੇ ਹੋ ਜਾਣੇ ਤਿੰਨ ਚਾਰ ਬੋਰੀਆਂ, ਤਿੰਨ ਪੱਕੀਆਂ
ਠੀਕ ਆ। ਦਾਣਾ ਕਿਵੇਂ ਕੱਢੂੰਗਾ ਤੂੰ?
ਹੈ।
ਦਾਣਾ ਬੀਜ
ਦਾਣਾ ਗਿਆ ਬਈ ਥ੍ਰੈਸ਼ਰਾਂ ਦੀ, ਹੋਰ ਕਿਤੇ ਸਾਲਾ ਮੋਗੀ ਨਾਲ ਕੁੱਟਣਾ ਇਹ।
ਆਹੋ ਉਹੀ ਤਾਂ ਮੁੱਕ ਖਰਾਬ ਹੋ ਜਾਣਾ, ਥ੍ਰੈਸ਼ਰ ਨਾਲ ਨਿਕਲਣਾ।
ਇਹਨਾਂ ਥ੍ਰੈਸ਼ਰਾਂ ਦੀ ਕੱਢ ਦੇਣਾ, ਬੀਜ ਅਲੱਗ ਆ, ਤੂੜੀ ਅਲੱਗ, ਥ੍ਰੈਸ਼ਰੇ ਕੱਢਦਾ ਇਹਨੂੰ।
ਹਾਂ ਹਾਂ
ਜਾਂ ਹੋਏ ਕਣਕ ਹੋਈ, ਜਵੀ ਹੋਈ, ਸਭ ਥ੍ਰੈਸ਼ਰ ਜਿਹਨੂੰ ਨਿਕਲਦੀਆਂ ਇਹ।
ਸਰੋਂ ਹੋ ਗਈ
ਸਰੋਂ ਹੋਈ, ਦਾਲਾਂ ਵੀ ਨਿਕਲਦੀਆਂ।
ਦਾਲਾਂ।
ਹਾਂ ਸਭ ਵਿੱਚ ਨੂੰ ਨਿਕਲਣੀ ਇਹਦੇ। ਮੈਂ ਤਾਂ ਨੱਕਾ ਮੋੜਨ ਚੱਲਿਆ, ਦੇਖਾਂ ਮੈਂ ਤੇ ਵੀ ਮੈਂ ਸਾਲਾ ਕਰਿਆ ਮੈਂ ਵੀ ਰਾਤ ਨੂੰ ਮੋਟਰ ਆਟੋਮੈਟਿਕ ਚੱਕ ਕੇ ਆਉਣਾ ਮੈਂ।
ਕਿੱਥੇ ਲੈ ਕਿੱਥੇ ਕਿੱਥੇ?
ਹੁਣ ਜਗ੍ਹਾ ਰਹਿੰਦੀ ਤਿੰਨ ਵਿੱਘੇ ਭਰਨੇ ਨੂੰ ਗੰਨੇ 'ਚ, ਆਹ ਭਾਅ ਵਾਲਾ, ਬਾਕੀ ਭਰ ਗਿਆ ਸਾਰਾ ਹੀ, ਝੱਲੀਆਂ ਵੀ ਭਰਤਾ ਗੰਨਾ, ਰੌਤਾਂ ਵੀ ਭਰਤਾ, ਇੱਥੇ ਤਿੰਨ ਵਿੱਘੇ ਜਗ੍ਹਾ ਰਹਿ ਗਈ ਭਰਨੇ ਨੂੰ।
ਅੱਛਾ
ਜੇ ਮੈਂ ਕਿਹਾ ਰਾਤ ਨੂੰ ਛੱਡਤੀ, ਹੇਠ ਅਗਲੇ ਦੀ ਬਣਾਉਣੀ ਪਈ ਤੂੜੀ।
ਹੂੰ
ਮੈਂ ਕਿਹਾ ਤਿੰਨ ਵਜੇ ਦਾ ਲਾਉਂਗਾ ਅਲਾਰਮ, ਤਿੰਨ ਵਜੇ ਜਾ ਕੇ ਮੋਟਰ ਚਲਾਉਂਗਾ, ਫਿਰ ਉਹਨੇ ਨੌ ਵਜੇ ਭਰ ਜਾਣਾ ਇਹਨ।
ਹੂੰ
ਐਨੇ ਨੂੰ ਅਸੀਂ ਉੱਥੇ ਪੰਪ ਲੈ ਕੇ ਸਪਰੇਅ ਕਰਨ ਚੱਲ ਜਾਣਾ, ਕੋਲੇ ਹੋਊਗੇ ਫਿਰ, ਠੀਕ ਨਹੀਂ ਗੱਲ?
ਹੂੰ ਹੂੰ ਠੀਕ।
ਜੇ ਹੁਣ ਰਾਤ ਨੂੰ ਲੱਗੀ ਵੀ ਛੱਡਤੀ, ਇਹਦਾ ਕਿਆ ਪਤਾ ਕਦ ਆ ਜਾਵੇ।
ਹਾਂ
ਸਵੇਰੇ ਉਹਦਾ ਭਾਵੇਂ ਨੁਕਸਾਨ ਹੋਇਆ ਹੋਵੇ, ਭਰੀ ਵੀ ਹੋਵੇ ਤੂੜੀ ਵਾਲੀ ਬਣਾਉਣੀ ਹੈ ਜਾਂ ਅਗਲੇ ਨੇ, ਠੀਕ ਨਹੀਂ? ਕੋਈ ਪਤਾ ਨਹੀਂ ਹੈਗਾ ਲਾਈਟ ਦਾ, ਘੰਟਾ ਪਹਿਲਾਂ ਵੀ ਆ ਸਕਦੀ, ਦੋ ਘੰਟੇ ਲੇਟ ਵੀ ਆ ਸਕਦੀ ਹੈ ਇਹ। ਜਿਹੜੇ ਸਾਨੂੰ ਖੇਤਾਂ ਦਾ ਪਤਾ ਵੀ ਰਾਤ ਰਾਤ ਇਹ ਭਰਨੇ ਆ, ਉਹਨਾਂ ਨੂੰ ਅਸੀਂ ਛੱਡੇ ਆਉਂਦੇ ਆ ਫਿਰ ਵੀ ਰਾਤ ਰਾਤ ਇਹ ਭਰਨੇ, ਜੇ ਦਸ ਵਜੇ ਆ ਜਾਵੇ ਚਾਹੇ ਦੋ ਵਜੇ ਆ ਜਾਵੇ। ਹਾਂ ਢਿੱਲੇ ਹੋਏ ਵੇ ਨਟ ਵਾਲੇ, ਮੈਂ ਨਾਟ ਢਿੱਲੇ ਹੋਏ ਵੇ ਸਾਰੇ, ਨਟ ਢਿੱਲੇ ਹੋ ਗਏ ਤੇ
ਉਹ ਪਿਆ।
ਥੋੜਾ ਧੁੱਪੋਂ ਮੈਂ ਤੇ ਝੋਲਾ ਝੋਲਾ ਹੀ ਦਿਖਦਾ। ਕੋਇਲਾਂ ਆ ਗਈਆਂ ਹੁਣ, ਲੱਗ ਗਿਆ ਘੂ ਘੂ ਕਰਨ। ਮੈਂ ਹੁਣ ਅੰਬੀਆਂ ਅੰਬੀਆਂ ਨੇ ਉਰੋਂ ਹੀ ਰਹਿਣਾ ਹੈ ਨਾ।
ਹੂੰ
ਜਿਹੜੇ ਬੱਤਕਾਂ ਹੁੰਦੀਆਂ ਹੁੰਦੀਆਂ ਬਰਸਾਤ ਮਾ, ਉਹ ਚਲੇ ਗਈਆਂ ਹੋਣੀਆਂ। ਉਹ ਹੁਣ ਆਉਂਗੇ ਜਾਂ ਧਾਨ ਲੱਗਣ ਲੱਗਣੇ ਆ।
ਹੂੰ
ਹੈਗੀਆਂ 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 ਅੰਬੀਆਂ ਇੱਥੋਂ।
ਬੋਲਦੀ ਤਾਂ ਕਿੱਦਾਂ ਹੈ?
ਹਾਂ ਲੈ ਛੇੜ ਕੇ ਦੇਖੀ ਨੂੰ ਮਾੜੀ ਜੀ, ਫੇਰ ਦੇਖੀ ਯਾਰ ਬਾਈ ਦਾ ਛੇੜਾ ਬੋਲਣ ਦੇ।
ਛੇੜਦਾ।
ਇਹਨੇ ਹੁਣ ਨਹੀਂ ਬੋਲਣਾ।
ਤੂੰ ਬੋਲ ਫਿਰ ਨਹੀਂ ਬੋਲਦੀ ਹੈ।
ਲੈ ਕੌਣ ਬੋਲਿਆ ਸਾਲਾ, ਬੈਠੀ ਤਾਂ ਉਰੀ ਐ।
ਆ ਬੈਠੀ ਹੈ।
ਛੇੜਦੀ ਛੇੜਦੀ ਹੁਣ ਹੋ ਗਈ ਚੁੱਪ। ਜਿੰਨਾ ਤੇਜ਼ ਹੋ ਜਾਊਗਾ ਉਨੀ ਤੇਜ਼ ਹੋ ਜਾਂਦੀ ਐ। ਮੈਂ ਕਿਹਾ ਪੜਦੀ ਏ ਜਾਨੂੰ ਗੋਲੇ ਨੇ ਆਉਣਾ ਏ, ਜੇ ਲੋਟ ਆ ਗਿਆ ਢੋਲ ਭਰ ਦੂੰਗਾ ਕਣਕਾਂ ਦੀ, ਠੀਕ ਨੀ ਗੱਲ?
ਹੂੰ
ਹੋਰ ਕਿਆ, ਟਰੇਲੇ ਮੈਂ ਛੇ ਸੱਤ ਦਿਨ ਹੋ ਗਏ ਟਰੇਲੇ 'ਚ ਪਈ ਆ ਉਹ, ਭਰ ਕੇ ਪਾਸੇ ਕਰੀਏ। ਦੋ ਪੰਡਾ ਵੜ ਦਿੰਦੇ ਆ ਮੈਂ ਫਟਾਫਟ, ਠੀਕ ਨੀ? ਲੈ ਅਜਾ ਜੀ ਕਰਦਾ ਹੈਗਾ ਬੋਲਣੇ ਨੂੰ। ਭਾਗੀ ਬਹੁਤ ਤਿੱਖਾ ਹੋ ਗਿਆ। ਬੈਟਰੀ ਵਾਲੀ ਉੱਪਰ।
ਚੱਕ ਲਾ ਓ ਬਈ, ਜਾ ਚੱਕ ਲਾ ਬਰਸੀਨ।
ਹਾਂ, ਉਹ ਚੱਕ ਲੈਣਾ ਹਲੇ, ਮੜ ਜਾ ਠੰਡਾ ਜਿਹਾ ਹੋ ਲੈਣ ਦੇ, ਠੰਡਾ ਹੋ ਲੈਣ ਦੇ।
ਹੋ ਘੰਟਾ ਹੋਈ ਤੇ ਘੰਟਾ ਬਾਅਦ ਕਿਆ ਹੋਊਗਾ?
ਬਹੁਤ ਜਾਣਾ ਠੰਡਾ ਮਰ ਜਾ, ਹੋਰ ਧੁੱਪ ਜੀ ਘਟ ਜਵੇ। ਕੱਖੇ ਵੱਟੋ ਵੜ ਤੇ ਟੁੱਕਣੇ ਹੀ ਆ ਹੁਣ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੋਇਲ ਜਦੀ ਉਹ ਲੱਗੀ ਵੀ ਗਾਉਣ, ਦੇਖ ਲਾ।
ਕੋਲ ਮੈਂ ਛੇੜਤੀ ਇੱਕ ਵਾਰੀ, ਹੁਣ ਜਦੀ ਉਹ ਭੱਜੀ ਪਈ ਆ।
ਅੱਛਾ ਛੇੜ ਕੇ ਜਦੀ ਉਹ ਟੂਟਾ ਜੀ ਕਰੀ ਜਾਂਦੀ ਆ ਹੁਣ ਕੁਛ ਨਾ ਕੁਛ।
ਹੁਣ ਤਾਂ ਫਿਰ ਕੋਲ ਆ ਵੀਰ,
ਕੋਈ ਕਦੇ ਕੋਈ ਰਾ ਕਦੇ ਕੋਈ ਰਾ ਫੜ ਰੱਖਦੀ ਹੈ।
ਹਾਂ,
ਜਿੰਨਾ ਤੂੰ ਬੋਲੂਗਾ ਉਨਾ ਜ਼ਿਆਦਾ ਬੋਲੂਗੀ।
ਹੋਰ
ਹਾਂ, ਜਵਾਬ ਪੂਰਾ ਦਿੰਦੀ ਹੈ ਨਾ।
ਹਾਂ ਆ ਦੇ ਐ ਇਧਰ ਉਰੇ ਮੋਟਰ ਪਰ ਆ ਕੇ ਸਾਰੇ ਜਾਨਵਰਾਂ ਦੀਆਂ ਆਵਾਜ਼ਾਂ ਸੁਣਦੀਆਂ।
ਇੱਧਰ ਆ, ਇੱਧਰ ਆ ਗਈ ਥੋੜੀ ਹੈ।
ਇੱਕ ਹੋਰ ਆਉਂਦਾ ਏ ਬਣ ਮੁਰਗਾ ਜਿਹਾ, ਉਹ ਅਲੱਗ ਬੋਲਦਾ ਏ।
ਆ ਲੈ, ਆ ਦੇ ਇਧਰ ਸ਼ਾਂਤ ਹੋ ਕੇ ਬਹਿ ਉਰੇ, ਆਵਾਜ਼ਾਂ ਬਹੁਤ ਆ।
ਲੈ ਹਾਂ
ਆ ਲੈ,
ਲੈ ਅਲੱਗ ਅਲੱਗ ਬੋਲਦੀ ਏ।
ਆ ਦੇ, ਆ ਗਈ ਆਪਣੇ ਤਾਲੇ ਪਰ ਆ ਗਈ।
ਆ ਆ ਗਈ।
ਆ ਦੇ, ਕਹਿੰਦੀ ਆ ਵੀ ਬੋਲ ਹੁਣ, ਬੋਲ।
ਬਹੁਤ ਛਿੜਦੀ ਐ ਤਾਂ, ਜਿੰਨਾ ਤੂੰ ਬੋਲੂਗਾ
ਜ਼ਿਆਦਾ ਛੇੜਦੀ ਆ ਇਹ।
ਬਹੁਤ ਛਿੜਦੀ ਆ
ਉਨੀ ਛਿੜਦੀ ਐ। ਕਾਲਾ ਬਾਈ ਕਿੱਧਰ ਬਣਾਉਂਦਾ ਤੂੜੀ?
ਪਤਾ ਨਹੀਂ ਯਾਰ, ਆਪਣੀ ਕਾਲੇ ਵਾਲੀ ਆਉਂਦੀ ਆ, ਟਰੈਲੀ ਦਾ ਮਗਰ ਹੈ ਨਹੀਂ
ਆ ਗਈ। ਹਾਂ, ਬਣਾ ਕੇ ਆਇਆ ਹੋਣਾ ਕਿਧਰੇ,
ਨਾ, ਫਿਰ ਟਰੈਲੀ ਇੱਕ ਤਾਂ ਨਾਲ ਆਉਂਦੀ ਜੇ।
ਭਰ ਗਈਆਂ ਹੋਣੀਆਂ ਜਾਂ ਫਿਰ ਆਹੀ ਆਉਂਦੀ ਕਾਲੇ ਬਾਈ ਵਾਲੀਆਂ।
ਹਾਂ
ਦਰਖਤਾਂ ਨਾਲ। ਇਹ ਵੀ ਦੇਖ ਲੈ, ਜੇ ਦਰਖਤ ਨਾ ਹੋਵੇ ਉਹ ਕਿਹਨਾਂ ਆਉਣਾ ਉਰੇ।
ਹਾਂ
ਲੈ, ਦਰਖਤ ਨਾਲ ਪੰਛੀ ਯਾਰ, ਦਰਖਤਾਂ ਨਾਲ ਅਸੀਂ ਐ।
ਹਾਂ,
ਹੋ ਹੋਰ ਜਿੱਥੇ ਹੁਣ ਦਰਖਤ ਨਹੀਂ ਹੋਊਗਾ, ਪੰਛੀ ਤੈਨੂੰ ਦਿਖੂਗਾ।
ਰੌਣਕਾਂ ਆਈਆਂ, ਰੌਣਕ ਹੈ।
ਜਿੱਧਰ ਨੂੰ ਮਰਜ਼ੀ ਨਿਗਾਹ ਨਾ ਮਾਰ ਲਾ, ਹਲੇ ਆਏ ਜਾਂਦੇ ਉੱਡਦੇ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲੈ।
ਮੈਨੂੰ ਨਹੀਂ ਪਤਾ ਇਹ ਮੋਟਰ ਮੋਟਰ ਪਰੇ ਵੀਹ ਕਾਂਟਵਾਂ ਦੇ ਘਰ ਹੈ, ਪੱਕੀਆਂ ਹੀ ਐ।
ਹੋਣੇ ਆ।
ਉਧਰ ਤੇ ਉਧਰ, ਉਧਰ ਤੇ ਉਧਰ, ਪੱਕੀਆਂ ਹੀ ਰਹਿੰਦੀਆਂ।
ਵੀਹ ਵਾਲੇ ਦੂਏ ਜਿਹਨੇ ਉਹ ਪਾਇਆ ਵਾ, ਲੈਂਟਰ ਪਾਇਆ ਵਾ, ਬਾਕੀ ਦੂਏ ਕੱਚੇ ਵਾਲੀ ਵੀ ਹੈਗੀ ਬਹੁਤ
ਹਾਂ,
ਪੱਕੇ ਹੀ ਕਾਂਟੋ ਔਰ ਵੀਹ ਕੁ ਤਾਂ ਰਹਿੰਦੀਆਂ ਹੀ ਐ।
ਬ- ਵਾਧੂ ਗਾਂਟ ਵਾ।
ਜ਼ਿਆਦਾ ਨਹੀਂ ਉਹਦੇ ਪੈਂਤੀ ਚਾਲੀ ਜਾਨਵਰ ਰਹਿੰਦੇ ਹੋਣਗੇ।
ਹਾਂ, ਇੰਨੇ ਹੈਗੇ ਆ
ਪੈਂਤੀ ਚਾਲੀ ਜਾਨਵਰ ਇਹਦੇ ਪਰ ਰਹਿੰਦੇ ਇੰਨੀ ਇੰਨੀ ਕੀ ਝੜੀ ਪਰ।
ਪੱਕੇ, ਇੰਨੇ ਕੇ ਰਹਿੰਦੇ ਆ।
ਹਾਂ,
ਐਨੇ ਖਿੱਟ ਰਹਿੰਦੇ ਹੁਣ ਇਹ ਧਰਤੀ ਪਰ ਵੀ।
ਦੇਖ ਲੈ,
ਹੋਰ ਠੰਡ ਹੈ।
ਆਹ ਹੁਣ ਆਪਾਂ ਕਹੀ ਜਾਂਦੇ ਆ ਜਾਮਣਾ ਏ, ਡੂਮਣਾ ਦੁਪਹਿਰ ਨੂੰ ਦੇਖੀ ਕਿਹੜੇ ਹਿਸਾਬ ਨਾਲ ਸੈਤ ਲੈਣਾ ਆ ਪਾਉਂਦਾ ਏ।
ਆਹੋ ਫਿਰ
ਦੇਖ ਲੈ, ਦਰਖਤ ਦਾ ਹੋਣਾ ਤਾਂ ਜ਼ਰੂਰੀ ਹੈ,
ਬਹੁਤ ਜ਼ਰੂਰੀ ਬਾਈ, ਤਾਂ ਹੀ ਸੁੱਧ ਸਾਹ ਆਊਗਾ। ਜੇ ਦਰਖਤ ਨਹੀਂ ਹੈਗੇ ਹਲੇ ਕਿਆ ਆਉਣਾ ਇੱਥੇ
ਚਾਹੇ ਇੱਕੋ ਦਰਖਤ ਹੈ। ਹੁਣ ਆਪਾਂ ਵੀ ਤਾਂ ਗਰਮੀ ਚ ਉਰੇ ਨੂੰ ਭੱਜਣਾ ਕਿਆ ਏ, ਹਵਾ ਵਿੱਚ ਨੂੰ ਲੰਘਦੀ ਹੈ, ਮੈਂ ਇੰਨੇ ਜੇ ਫਰਕ ਪੈ ਜਾਂਦਾ ਏ।
ਹੋਰ।
ਕਿਸੇ ਟਾਈਮ ਲਾਏ ਤੇ ਦੇਖ ਲੈ ਜੰਗਲ ਜਿਹਾ ਹੀ ਬਣ ਗਿਆ।
ਇਹ ਲਾਇਨ ਨੂੰ ਬਹੁਤਾ ਟਾਈਮ ਤਾਂ ਹੀ ਹੋਇਆ ਯਾਰ ਇਹਨਾਂ ਨੂੰ, ਮੈਂ ਕਹਿੰਦਾ ਦਸ ਬਾਰਾਂ ਸਾਲ ਹੋਏ ਹੋਣੇ ਹਨਾ, ਦਸ ਕੇ ਹੋਏ ਐ।
ਹਾਂ, ਦਸ ਕੇ ਸਾਲ ਬਸ। ਹਾਂ, ਹੋਰ ਦੱਸਾਂ ਤੈਨੂੰ, ਇਹ ਇਹ ਸਾਰ
ਤੇ ਫਿਰ ਤੇ ਬਾਅਦ ਯਾਰ ਗਏ ਹੀ ਤਾਂ ਜੀਰਕਪੁਰ ਜਦ ਲਾਏ ਤੇ
ਪ੍ਰਿਤਪਾਲ ਤਾਂ ਕੱਦਾ ਗਿਆ ਵਾ।
ਦਸ ਸਾਲ, ਦਸ ਪੰਦਰਾਂ ਸਾਲ ਹੋ ਗਏ ਹੋਣੇ ਇਹਨੂੰ ਵੀ ਯਾਰ
ਪ੍ਰਿਤਪਾਲ ਪ੍ਰਿਤਪਾਲ ਨੇ ਉੱਥੇ ਤੇ ਲੈ ਕੇ ਲਾਏ ਤੇ ਪ੍ਰਿਤਪਾਲ ਨੂੰ ਤਾਂ ਵੀਹ ਸਾਲ ਤੇ ਉੱਪਰ ਹੋ ਗਏ।
ਉੱਥੇ ਗਏ ਨੂੰ।
ਹਾਂ
ਬਸ ਜਿਆਦਾ ਨਹੀਂ ਲਾਏ ਤੇ ਇਹ।
ਦੇਖ, ਇਹ ਜਾਮਣਾ ਹੀ ਦੋ ਹੋਏ ਆ, ਬਾਕੀ ਕੁਦਰਤੀ ਆ ਜਿਹੜੇ ਉਹਦੇ ਵਾਲੇ ਆ, ਨਰਸਰੀ ਵਾਲੇ, ਉਹ ਨਹੀਂ ਹੋਏ, ਕੁਦਰਤੀ ਫਲ ਹੋਏ ਵੇ ਸਾਰੇ ਆਪਣੇ ਆਪ ਇਹ।
ਹੂੰ
ਹੁਣ ਬੰਦੇ ਕਈਆਂ ਦੀ ਮੋਟਰ ਪਰ ਇੱਕ ਵੀ ਦਰਖਤ ਨਹੀਂ ਜਾਣ ਨੂੰ ਜੀ ਨਹੀਂ ਕਰਦਾ।
ਸ਼ਾਮਾਂ ਨੂੰ ਜਾਊ ਤੂੰ।
ਹਾਂ ਹਨਾ, ਹੁਣ ਉਹ ਦੇਖ ਲਾ, ਉਹੀ ਜੀ ਕਿਤੇ ਵਿਹੜੇ 'ਚ ਜਾਮਣ ਖੜੀ ਹੋਵੇ, ਦੇਖ ਤਾਂ ਆ ਦੇਖ ਲੈ।
ਲੈ ਨਜ਼ਾਰਾ ਛਤਰੀ ਵਾਲੀ ਹੈ, ਛਤਰੀ ਵਾਲੀ ਹੈ। ਹੈ ਹੈ ਤਾਂ ਉਹ ਵੀ ਲੋਟ ਲੱਗੀ ਹੋਈ ਜਾਮਣ, ਤੇ ਨਹੀਂ ਸ਼ਾਮਾਂ ਹੁੰਦੀ ਥੱਲੇ ਪੂਰੀ ਜਾਮਣ, ਉਹ ਵੀ ਲੋਟ ਲੱਗੀ ਹੋਈ ਆ
ਹਾਂ ਹੂੰ ਬਾਈ, ਫਲ ਦਾ ਦਰਖਤ ਤਾਂ ਕੁਛ ਵੀ ਹੈ। ਆ ਵਕੀਰਾਂ ਦੇ ਦੇਖ ਲੈ ਲਗਾਟ ਕਿਹੜੇ ਹਿਸਾਬ ਨਾਲ ਲੱਗੇ ਹੋਏ ਆ, ਲਗਾਟ ਹੈ ਐਂ ਫਲਿਆ ਪਿਆ ਆ,
ਉੱਥੇ ਬਈ। ਰਿਕਾਰਡ ਬਹੁਤ ਕੰਮ ਦੇ ਆ, ਰਿਕਾਰਡ ਕਿਆ ਕਹਿੰਦੇ, ਰਿਕਾਰਡ ਮਿੱਠੇ ਪਏ ਅੱਗੇ ਰਿਕਾਰਡ ਜਿਹੜਾ ਬੂਟਾ ਹੁੰਦਾ ਨੀ ਰਿਕਾਰਡ, ਜੇ
ਕਿਆ?
ਫਲੇ ਪਏ ਆ
ਫਲੇ ਪਏ ਆ ਮਿੱਠੇ, ਖੱਟ ਮਿੱਠੇ
ਨਿੰਬੂ ਨਾਲ ਜਿੱਡੇ ਜਿੱਡੇ ਆ,
ਅੱਛਾ।
ਐ ਜਿਹੜੇ ਆ। ਤਿੰਨ ਤਿੰਨ ਚਾਰ ਬੀਜ ਰਹੇ ਕਮਾਏ ਰਹਿ ਕੇ ਜਾ ਤਿੰਨ।
ਤਿੰਨ ਤਾਂ ਹਰੇਕ ਚ ਆ।
ਅਰ ਦੇਖ ਲੈ ਤੂੰ ਉੱਥੇ ਬੰਦਿਆਂ ਤੇ ਖਾਣੇ ਹੀ ਖਾਣੇ, ਰਾਤ ਨੂੰ ਡੰਗਰ ਵੀ ਉੱਥੇ ਆ ਕੇ ਬਹਿੰਦਾ, ਉਹ ਵੀ ਖਾਂਦਾ ਹੋਊਗਾ ਥੱਲੇ ਜਿਹੜੇ ਵੇ।
ਹਾਂ,
ਪਤਾ ਨਹੀਂ ਬੈਣ ਖੜਦੀ ਆ ਉੱਥੇ, ਵਰੀਆ ਖੜਦਾ, ਡੰਗਰ ਖੜਦਾ ਉੱਥੇ ਕੋਈ ਥੱਲੇ।
ਹੁਣ ਯਾਰ ਆ ਜਾਮਣ ਪੱਕਣੀ ਐ, ਪੱਕ ਕੇ ਜਾਪਰ ਤੇ ਗਿਰਨੀਆਂ ਪਿੰਡਾਂ ਕਿੰਨੀਆਂ ਹੇਠਾਂ, ਆਪਾਂ ਕਿਤੇ ਘੁੰਮ ਹੁੰਦਾ। ਪੱਕੀ ਜਾਮਣ ਨੂੰ, ਪੱਕੇ ਫਲ ਨੂੰ ਤਾਂ ਹਰੇਕ ਹੀ ਆਉਂਦਾ ਏ ਫਲ।
ਅੱਛਾ ਫਲ ਬਹੁਤ ਆਇਆ ਵੈਸੇ ਸਭ ਕਾ, ਅੰਬਾਂ ਨੂੰ ਵੀ ਹੈਗਾ ਇਹ, ਇਹਨਾਂ ਨੂੰ ਵੀ ਹੈਗਾ।
ਹਾਂ, ਸਾਰਿਆਂ ਨੂੰ ਇਹ ਫਲ ਹੈ।
ਅੰਬਾਂ ਦਾ ਆਪਣੇ ਖਰਾਬ ਹੋ ਜਾਂਦਾ ਫਲ, ਪਤਾ ਨਹੀਂ ਕਾਹਤੇ ਅੰਬਾਂ ਦਾ ਫਲ ਖਰਾਬ ਹੋ ਗਿਆ ਬਹੁਤ।
ਅੰਬਾਂ ਦਾ ਤਾਂ ਝੜਦਾ ਹੀ ਹੈ, ਫਿਰ ਅੰਬ ਨੂੰ ਥੋੜੀ ਅੰਬ ਲਾ ਦਿੰਦੇ ਆ
ਹਾਂ ਜਾਮਣ ਨੂੰ ਫਲ ਸੋਹਣਾ ਹੈ।
ਜਾਮਣ ਨੂੰ।
ਹੂੰ
ਬਾਕੀ ਬਈ ਜਿਹੜੇ ਦਰਖਤ ਨੇ ਜਿੱਥੇ ਹੋਣਾ ਉਹਨੇ ਉੱਥੇ ਹੀ ਹੋਣਾ, ਜੋ ਮਰਜ਼ੀ ਕਰੀ ਚੱਲ ਤੂੰ।
ਇੱਥੇ ਹੋਣਾ ਬਾਈ। ਹਾਂ
ਹੁਣ ਉੱਥੇ ਕਿੰਨੇ ਦਰਖਤ ਪੱਟ ਲਏ ਤੁਸੀਂ, ਜਾ ਜਾਣ ਦੇ ਅਮਰੂਦ ਹੋ ਹੋ ਕੇ ਫੇਰ ਪੱਟ ਲਏ।
ਹੂੰ ਬਹੁਤ ਅੰਬ ਦੇ ਉੱਥੇ ਵੀ, ਉੱਥੇ ਥੋੜੇ ਅੰਬ ਹੁੰਦੇ ਤੇ ਪਹਿਲਾਂ, ਜਾਂ ਖਾਲੀ ਹੁੰਦੀ ਤੇ ਵਾਦੀਆਂ।
ਆ ਆ ਵਿੱਕੀ ਬਾਈ ਇਹਨਾਂ ਦੇ ਮਕਾਨ ਮਕਾਨ ਚ ਤਿੰਨ ਅੰਬ ਇੱਕ ਜੜ ਤੇ ਤੇ ਸਾਡੇ ਆ
ਤਿੰਨ ਤਿੰਨ ਉੱਥੇ ਹੁੰਦੇ ਤੇ ਦੋ ਰਾਂ, ਤਿੰਨ ਚਾਰ ਪੰਜ ਛੇ ਅੰਬ ਉੱਥੇ ਹੁੰਦੇ ਤੇ
ਸਾਡੇ ਵਾਲੇ ਤਿੰਨੇ ਅੰਬ ਇੱਥੇ ਤੇ, ਤਿੰਨੇ ਅੰਬ ਇੱਥੇ ਤੇ ਦੇਖ ਲੈ।
ਹੈ ਮੈਂ ਉਹੀ ਨਾ, ਛੇ ਅੰਬ ਹੁੰਦੇ ਉੱਥੇ।
ਔਰ ਇੱਕੋ ਜੜ ਤੇ ਤਿੰਨ ਅੰਬ, ਤਿੰਨਾਂ ਦੀਆਂ ਅਲੱਗ ਅਲੱਗ ਅੰਬੀਆਂ ਲੱਗੇ ਵੀ ਤਿੰਨ ਤੇ ਸਮਝ ਲੈ।
ਹੂੰ
ਇੱਕ ਨਾ
ਥੋੜੇ ਵਾਲਾ ਅੰਬ ਜਿਹੜਾ ਸਾਡੇ ਵਾਲੇ ਅੰਬ ਤੇ ਉਹ ਸੰਧੂਰੀ ਤਾ, ਸੰਧੂਰੀ ਦਾ ਉਹ, ਉਹਦੀ ਅੰਬੀ ਬਹੁਤ ਟੌਪ ਦੀ ਸੀ।
ਮੈਂ ਤਾਂ ਹੁਣ ਯਾਦ ਨਹੀਂ ਹੈਗਾ।
ਦੇਖ ਲਓ ਜੀ। ਅੰਬ ਦਾ ਦਰਖਤ ਆਪਾਂ ਕਹਿ ਦਿੰਦੇ ਆ ਵੀਹ ਸਾਲ ਚ ਹੁੰਦਾ।
ਹੂੰ ਆ ਆ ਆਬਾਦੀਆਂ ਹੁੰਦੀ ਸਾਰੀ ਖਾਲੀ ਹੁੰਦੀ ਨੇ, ਕੱਕ ਕੰਡੇ ਖੜੇ ਹੁੰਦੇ ਤੇ ਬਾਹਰ ਬਾਹਰ ਸਾਰੀ।
ਅਕਾਲ ਹੌਲੀ ਹੌਲੀ ਬਾਹਰ ਨਿਕਲੇ ਸਭ।
ਹੌਲੀ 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 ਨਿਕਲਦੇ ਨਿਕਲਦੇ ਦੇਖ ਲੈ ਕਿੱਥੇ ਨਹੀਂ ਚਲੇਗਾ ਕੰਮ।
ਹੁਣ ਤੁਸੀਂ ਵੀ ਤਾਂ ਉਰੇ ਆਉਣ ਨੂੰ ਫਿਰਦੇ ਆ।
ਲਾਹੌਰ
ਠੀਕ ਹੈ ਨਾ, ਇੱਕ ਨਾ ਭੈਣੀ ਨੂੰ ਲੱਗ ਗਏ, ਬਿੰਦਰ ਨਾਲ ਹੀ ਭੈਣੀ ਨੂੰ ਲੱਗ ਗਏ।
ਭੈਣੀ ਨੂੰ ਤਾਂ ਲੱਗ ਗਏ ਹੁਣ, ਭੈਣੀ ਨੂੰ ਲੱਗ ਗਏ। ਹਾਂ, ਭੈਣੀ ਭੈਣੀ ਚੌਂਤਾ ਮਾਲਾ ਝੱਲੀਆਂ ਚਾਰ ਮਿੰਟ ਤਾਂ ਇਕੱਠੇ ਹੋ ਗਏ।
ਸਹੀ ਗੱਲ ਹੈ,
ਕਿਆ ਫਰਕ ਆ ਵਿੱਚ? ਕੁਝ ਵੀ ਨਹੀਂ ਹੈਗਾ। ਭੈਣੀ ਯਾਰ ਚੌਂਤੇ ਦਾ ਕੋਈ ਫਰਕ ਨਹੀਂ, ਮਾਲਾ ਵਿੱਚ ਕੋਈ ਫਰਕ ਨਹੀਂ ਰਿਹਾ। ਝੱਲੀਆਂ ਵੀ ਨਾਲੇ ਸਟਾਰਟ ਹੋ ਗਈ ਹੈ।
ਸਹੀ ਗੱਲ ਹੈ। ਟੋਬਾ ਹੀ ਹੈ ਗੱਬੇ, ਗੁਰਦੁਆਰੇ ਦੀ ਕੰਧ ਨਾਲ ਸਮਝ ਲੈ ਵੀ ਉਹ ਪਹੁੰਚ ਗਏ ਆਪਾਂ।
ਟੋਬਾ ਸੜਕ ਇੱਕ ਸੜਕ ਹੈ, ਸੜਕ ਬਸ।
ਆਹ ਦੇਖ ਲੈ, ਇੰਨੀ ਆਬਾਦੀ ਵੱਧ ਗਈ ਬਾਈ।
ਚਾਰ ਮਿੰਟ ਇਕੱਠੇ ਹੋ ਗਏ ਲੈ। ਹੂੰ ਆਬਾਦੀ ਵਧੀ ਦੀ ਹੈ ਸਾਲੇ, ਦੇਖਦੀ ਦੇਖਦੀ ਹੈ, ਦੇਖ ਲੈ ਤੂੰ। ਆਹ ਉਹ ਬਿੰਦਰਾ ਵਾਲੇ ਉੱਥੇ ਜਿੱਥੇ ਬਿੰਦਰਾ ਦਾ ਪਹਿਲਾ ਘਰ ਤਾ, ਉੱਥੇ ਚਰੀ ਹੁੰਦੀ ਸੀ।
ਹੂੰ
ਉੱਥੇ ਪਰਾਂ ਪਰਾਂ ਬਾੜੇ ਹੁੰਦੇ ਤੇ ਖੁੱਲੇ। ਇੱਧਰ ਆ ਸਾਰੇ ਜਿੱਥੇ ਕਾਕੇ ਦਾ ਘਰ ਹੈ, ਪਿਰਤ ਪਿਰਤਪਾਰਾਂ ਦਾ ਘਰ ਹੈ, ਕਰਮਜੀਤਾਂ ਦਾ ਘਰ ਹੈ, ਇਹ ਪਥਵਾੜੇ ਹੁੰਦੇ ਤੇ ਇੱਥੇ ਵੀ ਚਰੀ ਹੁੰਦੀਆਂ ਦੀਆਂ।
ਹੂੰ
ਉੱਥੇ ਵੀ ਅੰਬ ਹੁੰਦਾ ਤਾ, ਉੱਥੇ ਸਾਡਾ ਅੰਬ ਹੁੰਦਾ ਤਾ ਜਿੱਥੇ ਹੁੰਦਾ।
ਉੱਥੇ ਹਾਂ, ਉੱਥੋਂ ਤੁਹਾਡਾ ਤਾਂ
ਹੂੰ ਉਹ ਵੀ ਅੰਬ ਬਹੁਤ ਭਾਰਾ ਤਾ।
ਉਹ ਤਾਂ ਆਪ ਜ਼ਿਆਦਾ ਉੱਥੇ
ਹੂੰ
ਟਰਾਲੀ ਤੁਹਾਡੀ ਉੱਥੇ ਉਹ ਖੜਦੀ ਹੁੰਦੀ ਸੀ।
ਹੋਰ ਉੱਥੇ ਭਈਆਂ ਨੂੰ ਪਾਇਆ ਤਾ ਜਦ
ਹਾਂ, ਲੰਬਾ ਕੋਠਾ
ਲੰਬਾ ਕੋਠਾ ਭਈਆਂ ਨੂੰ ਪਾਇਆ ਵਾ ਤਾ ਉੱਥੇ, ਭਈਏ ਉੱਥੇ ਬੈਠ ਦਿੰਦੇ ਤੇ।
ਪੁਰਾਣੇ ਟਾਈਮ 'ਚ ਕੋਠੇ ਪਾ ਕੇ ਢਾਤੇ।
ਲੈ ਲੈ ਲੈ, ਉੱਤੇ ਉੱਤੇ ਪਤਾ ਲੱਗਦਾ ਆਪ ਬੰਦਾ ਆਪ ਪਾ ਕੇ ਆਪੇ ਢਾ ਦਿੰਦਾ ਹੋ।
ਹੈਂ, ਸਾਡਾ ਮਕਾਨ ਕਿੰਨਾ ਉੱਚਾ ਏ, ਜੇ ਮੈਂ ਫਰਸ਼ ਪੱਟਾਂ ਅੱਠ ਫੁੱਟ ਥੱਲੇ ਫਰਸ਼ ਲੱਗਿਆ ਵਾ, ਅੱਠ ਫੁੱਟ ਥੱਲੇ ਫਰਸ਼, ਦੇਖ ਲੈ ਇੰਨਾ ਫਰਸ਼।
ਹਾਂ, ਫਰਸ਼ ਹੋਊਗਾ, ਹੋਊਗਾ ਥੱਲੇ। ਹੂੰ ਹੋਊ ਥੱਲੇ।
ਜਦ ਉਹ ਕਹਿੰਦੇ ਤੇ ਕਹਿੰਦੇ ਉਹ ਵੀ ਉੱਚਾ ਤਾ।
ਲੈ ਉੱਚਾ ਦਾ ਪਹਿਲਾਂ ਉੱਚਾ ਤਾਂ ਉਹ
ਹੂੰ
ਜਿੱਥੇ ਜਿੱਥੇ ਹੁਣ ਕੁਲਦੀਪ ਦੀ ਰੇਹੜੀ, ਸਾਡਾ ਘਰ ਤਾਂ ਪੁਰਾਣਾ ਸਮਝ ਲੈ ਤੂੰ, ਜਿੱਥੇ ਹੁਣੀ ਦੀ ਰੇਹੜੀ ਹੈ, ਜਿੱਥੇ ਦੁਕਾਨ ਹੈ ਇਹਦੀ, ਉੱਥੇ ਤਿੰਨ ਪੌੜੀਆਂ ਲਾ ਕੇ ਚੜ੍ਹਦੇ ਤੇ, ਤਿੰਨ ਪੌੜੀਆਂ ਲੱਗੀਆਂ ਵਧੀਆ।
ਹੂੰ ਹਾਂ ਹਾਂ ਹੂੰ ਹੁਣ ਬਰਾਬਰ ਆ ਤੇ
ਹੁਣ ਥੋੜਾ ਮੈਂ ਕਹਿੰਦਾ ਉੱਥੇ ਉਹਨੇ ਭਰਤ ਪਾ ਕੇ ਪਾਇਆ ਸਮਝ ਲੈ ਫੇਰ ਨਹੀਂ ਤਿੰਨ ਪੌੜੀਆਂ ਲੱਗਦੀ ਤਾਂ ਤਿੰਨ ਸਟੈਪ ਚੜ੍ਹਦੇ ਤੇ, ਐ ਇੰਨਾ ਉੱਚਾ ਤਾਂ ਹੋਊਗਾ ਹੀ ਆ ਗਲੀ ਤੇ।
ਭਰਤ ਪਾਤਾ ਤਾ ਉਹਨੇ। ਸਹੀ ਗੱਲ
ਫੇਰ ਆਪੇ ਨੀਵੇਂ ਹੋ ਗਏ ਮਕਾਨ। ਇੱਧਰ ਨੂੰ ਦਰਵਾਜ਼ਾ ਹੁੰਦਾ ਦੁਕਾਨ ਕਿੰਨੀ ਵੀ ਇੱਕ ਤਿੰਨ ਪੌੜੀਆਂ ਲੱਗੇ ਹੋਏ ਉਹਨੂੰ।
ਹੁੰਦਾ ਤਾਂ ਇੱਕ ਤੁਹਾਡਾ। ਹੂੰ ਠੀਕ ਆ।